ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਓ ਸੰਗਤ ਜੀ ਗਿਆਨੀ ਸੰਤ ਸਿੰਘ ਮਸਕੀਨ ਜੀ ਪਾਸੋਂ ਉਹਨਾਂ ਦੀ ਇਸ ਕਥਾ ਨੂੰ ਸਰਵਣ ਕਰੀਏ ਫਲ ਗੁਣ ਅਨੰਦ ਉਪਾਰ ਜਨਾ ਹਰ ਸੱਜਣ ਪ੍ਰਗਟੇ ਆਏ ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਏ सेज ਸੁਹਾਵੀ ਸਰਬ ਸੁਖ ਹੁਣ ਦੁੱਖਾ ਨਾਹੀ ਜਾਏ ਇਛੁ ਪੁਨੀ ਵਡ ਭਾਗਣੀ ਵਰ ਪਾਇ ਹਰ ਰਾਇ ਮਿਲ ਸਿਆ ਮੰਗਲ ਗਾਵਈ ਗੀਤ ਗੋਵਿੰਦ ਅਲਾਏ ਹਰ ਜਿਹਾ ਅਵਰ ਨ ਦਿਸੈ ਕੋਈ ਦੂਜਾ ਲਵੇ ਨਾ ਲਾਏ ਹਲਤ ਪਲਤ ਸਵਾਰਿਓਂ ਨੇ ਚਲ ਦਿੱਤੀਆਂ ਜਾਈ ਸੰਸਾਰ ਸਾਗਰ ਤੇ ਰਖਿਅਨ ਬਹੁੜ ਨਾ ਜਨਮੇ ਧਾਏ ਜਿਹਾ ਏਕ ਅਨੇਕ ਗੁਣ ਤਰਨਾਂ ਨਿਕ ਚਰਣੀ ਪਾਏ ਹਲ ਗੁਣ ਨਿਤ ਸਲਾਈਏ ਜਿਸ ਨੂੰ ਤਿਲ ਨਾ ਤਮਾਏ ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ ਹਰ ਗੁਰ ਪੂਰਾ ਆਰਾਧਿਆ ਦਰਗੇ ਸੱਚ ਖਰੇ ਸਰਬ ਸੁਖਾਂ ਦੇ ਚਰਨ ਹਰ ਭੌਜਲ ਵਿਖਮ ਤਰੇ प्रेम भगत तिनु पाइया बिखिया नाहे जरे कूण गए डुबदा नसी पूरन सच भरे पार ब्रह्म प्रभु सेव दे मन अंदर एक धरे महं दिवसे मूरत भले ਜਿਸ ਕੋ ਨਦਰ ਕਰੇ ਨਾਨਕ ਮੰਗੇ ਦਰਸਦਾਨ ਕਿਰਪਾ ਕਰੋ ਹਰੇ ਭਾਰਤ ਦੇ ਜੋ ਚੱਲਦਾ ਸਾਲ ਵਿਕਮਨੀ ਸੰਮਤ ਉਸ ਦਾ ਇਹ ਆਖਰੀ ਮਹੀਨਾ ਫਗਣ ਫਲਗੁਣ ਫਲ ਗੁਣ ਅਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ ਗੁਣਾ ਦਾ ਫਲ ਗੁਣਾ ਦਾ ਫਲ ਹੈ ਸੱਜਣ ਦਾ ਮਿਲਾ ਫਲ ਗੁਣ ਫਗਣ ਫਲ ਗੁਣ ਫਲ ਗੁਣ ਦੇ ਮਹੀਨੇ ਦਾ ਉਪਦੇਸ਼ ਮਾਝ ਰਾਜ ਦੇ ਇਸ ਮਹਾਨ ਰਚਨਾ 12 ਮਾ ਦੀ ਬਾਣੀ ਰਾਹੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਪਏ ਕਰਦੇ ਨੇ ਫਗਣ ਦੇ ਮਹੀਨੇ ਦੇ ਸੱਜਣ ਹਿਰਦੇ ਵਿੱਚ ਆਣ ਪ੍ਰਗਟ ਹੋਏ ਨੇ ਆਨੰਦ ਬਣ ਗਏ ਆ। ਆਨੰਦ ਦੀ ਵਰਸ਼ਾ ਹੋ ਗਈ ਹੈ। ਇਹ ਮਿਲਾਪ ਕਿਵੇਂ ਹੋਇਆ? ਇਸ ਸੱਜਣ ਕਿਵੇਂ ਪ੍ਰਗਟ ਹੋਏ? ਸੰਤ ਸਹਾਇੀ RAM ਕੇ ਕਰ ਕਿਰਪਾ ਦਿਆ ਮਿਲਾਏ। RAM ਨੂੰ ਮਿਲਾਨ ਦੇ ਵਿੱਚ ਜਿਹੜੇ ਮਦਦਗਾਰ ਨੇ ਸੰਤ ਲੋਕ ਸਹਾਇਕ ਨੇ। ਬਸ ਉਹਨਾਂ ਨੇ ਬਖਸ਼ਿਸ਼ ਕੀਤੀ। ਉਹਨਾਂ ਨੇ ਰਹਿਮਤ ਕੀਤੀ। ਉਹਨਾਂ ਨੇ ਮਿਲਾ ਦਿੱਤਾ। ਕਿਉਂਕਿ ਉਹਨਾਂ ਦੀ ਸੰਗਤ ਵਿੱਚ ਰਾਮ ਯਾਦ ਆ ਗਿਆ ਉਹਨਾਂ ਦੇ ਕੋਲ ਬੈਠ ਕੇ ਈਸ਼ਵਰ ਯਾਦ ਆ ਗਿਆ ਇਸ ਵਾਸਤੇ ਭਗਤ ਕਬੀਰ ਤੇ ਸਾਖ ਕਹਿੰਦੇ ਨੇ ਕਬੀਰ ਸੇਵਾ ਕੋ ਦੋਨੋਂ ਭਲੇ ਇੱਕ ਸੰਤ ਇਹਨਾ ਰਾਮ ਜੋ ਦਾਤਾ ਮੁਕਤ ਕਾ ਸੰਤ ਜਪਾਵੇ ਨਾ ਇਹ ਠੀਕ ਹੈ ਕਿ ਮੁਕਤੀ ਪ੍ਰਮਾਤਮਾ ਦੇ ਹੱਥ ਵਿੱਚ ਹੈ ਔਰ ਕਿਸੇ ਨੇ ਵੀ ਨਹੀਂ ਦੇਣੀ ਦਾਤੇ ਦਾਤ ਰਖੀ ਹੱਥ ਆਪਣੇ ਜਿਸ ਭਾਵੇ ਤਿਸ ਦੇ ਪਰ ਦਾਤੇ ਦੇ ਹੱਥਾਂ ਤੱਕ ਪਹੁੰਚ ਸਕੀਏ ਦਾਤੇ ਦੀ ਦਾਤ ਪ੍ਰਾਪਤ ਕਰ ਸਕੀਏ ਉਸ ਦੀ ਸਿਫਤੋ ਸਲਾਹ ਕਰ ਸਕੀਏ ਉਸ ਨੂੰ ਜਾਣ ਸਕੀਏ ਸੰਤ ਮਦਦਗਾਰ ਨੇ ਪ੍ਰਥਮ ਮਨੁੱਖ ਦੀ ਕੋਸ਼ਿਸ਼ ਹੋਵੇ ਸਤ ਸੰਗ ਤੱਕ ਪਹੁੰਚਣਾ ਗੁਰੂ ਤੱਕ ਪਹੁੰਚਣਾ ਫਿਰ ਗੁਰੂ ਦਾ ਇਹ ਕੰਮ ਹੈ ਅਭਿਆਸੀ ਨੂੰ ਸਾਧਕ ਨੂੰ ਰਾਮ ਤੱਕ ਪਹੁੰਚਾ ਦੇਣਾ ਪਰਮਾਤਮਾ ਤੱਕ ਪਹੁੰਚਾ ਦੇਣਾ ਤੋ ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ ਹਿਰਦੇ ਦੀ ਸੇਜਾ ਹੁਣ ਸੁੱਖਾਂ ਨਾਲ ਭਰ ਗਈ ਏ ਸੁਹਾਵਣੀ ਹੋ ਗਈ ਏ ਹੁਣ ਦੁੱਖਾਂ ਲਈ ਕੋਈ ਥਾਂ ਨਹੀਂ ਰਹੀ ਦਰਸਲ ਮਨੁੱਖ ਤਨ ਕਰਕੇ ਤੇ ਇਤਨਾ ਪੀੜਿਤ ਨਹੀਂ ਏ ਸਾਰੀ ਦੁਨੀਆ ਵਿੱਚ ਜਿੰਨਾ ਮਨ ਕਰਕੇ ਪੀੜਿਤ ਹੈ ਤਨ ਦੇ ਤਲ ਤੇ ਇਤਨੇ ਰੋਗ ਨਹੀਂ ਜਿੰਨੇ ਮਾਨਸਿਕ ਰੋਗ ਨੇ ਇਹ ਤਨ ਕਰਕੇ ਇਤਨਾ ਦੁਖੀ ਨਹੀਂ ਹੈ ਜਿੰਨਾ ਮਨ ਕਰਕੇ ਹੈ ਤੋ ਹਿਰਦੇ ਦੀ ਸੇਜਾ ਦਿੱਤੇ ਸਹਿਬ ਕਹਿੰਦੇ ਨੇ ਸੁਖੀ ਸੁਖ ਪ੍ਰਗਟ ਹੋ ਗਏ ਇਸ ਵਾਸਤੇ ਸੇਜਾ ਸੁਹਾਵਣੀ ਹੋ ਗਈ ਏ ਹੁਣ ਦੁੱਖਾਂ ਲਈ ਕੋਈ ਥਾਂ ਨਹੀਂ ਰਹੀ ਕੋਈ ਟਿਕਾਣਾ ਨਹੀਂ ਰਿਹਾ ਨਸਵੰਨੋ ਕਿਲ ਵੇਖੋ ਕਰਤਾ ਘਰ ਆਇਆ ਐ ਪਾਪ ਐ ਦੁੱਖੋ ਨਸ ਜਾਓ ਭਜ ਜਾਓ ਹੁਣ ਹਿਰਦੇ ਦੀ ਸੇਜਾ ਤੇ ਆਨੰਦ ਦੇ ਸੋਮੇ ਆਨੰਦ ਦੇ ਦਾਤੇ ਆਨੰਦ ਦੇ ਸਾਗਰ ਪਰੀਪੂਰਨ ਪ੍ਰਮਾਤਮਾ ਆਣ ਬਿਰਾਜੇ ਨੇ ਉਹਦੇ ਗੁਣਾਂ ਦਾ ਵਾਸਾ ਹੋ ਗਿਆ ਹੁਣ ਤੁਸੀਂ ਰੁਕਸਤ ਹੋਵੋ ਹੁਣ ਤੁਹਾਡੇ ਲਈ ਕੋਈ ਥਾਂ ਨਹੀਂ ਹੁਣ ਤੁਹਾਡੇ ਲਈ ਕੋਈ ਟਿਕਾਣਾ ਨਹੀਂ ਇੱਛਪੁ ਨਹੀਂ ਵੱਡ ਭਾਗਣੀ ਵਰ ਪਾਇਆ ਹਰ ਰਾਸ ਸਾਬਿਤ ਹੈ ਫਰਮਾਨ ਕਰ ਦੇ ਨੇ ਵਡੀਆਂ ਭਾਗਾਾਂ ਵਾਲੀ ਇਸ ਜੀਵ ਰੂਪੀ ਕਾਮਣ ਦੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਗਈ ਦਰਸਲ ਇੱਛਾ ਦਾ ਪੂਰਨ ਹੋਣਾ ਇੱਛਾਵਾਂ ਦਾ ਪੂਰਨ ਹੋਣਾ ਨਹੀਂ ਹੈ ਪਰਮਾਤਮਾ ਦਾ ਮਿਲਣਾ ਹੀ ਸਾਰੀਆਂ ਇੱਛਾਵਾਂ ਦੀ ਪੂਰਨਤੀ ਹੈ ਸਬੇ ਇੱਛਾ ਪੂਰੀਆਂ ਜਾਂ ਪਾਇਆ ਅਗੰਮ ਅਪਾਰਾ ਜੈਸੇ ਉਸ ਅਗੰਦੀ ਪ੍ਰਾਪਤੀ ਆਉਂਦੀ ਹੈ ਪ੍ਰਮਾਤਮਾ ਦੀ ਪ੍ਰਾਪਤੀ ਆਉਂਦੀ ਹੈ ਮਾਨੋ ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਗਈ ਸਾਰੇ ਸੁੱਖ ਪ੍ਰਾਪਤ ਹੋ ਗਏ ਤਾਂ ਸਤਗੁਰੂ ਥੇਪੇ ਫਰਮਾਨ ਕਰਦੇ ਨੇ ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਗਈ ਵਡਿਆਂ ਭਾਗਾਂ ਵਾਲੀ ਇਹ ਜੀਵ ਇਸਤਰੀ ਇਸ ਨੂੰ ਵਰ ਦੀ ਪ੍ਰਾਪਤੀ ਹੋ ਗਈ ਹਰੀ ਰਾਏ ਦੀ ਪ੍ਰਾਪਤੀ ਹੋ ਗਈ ਮਿਲ ਸਈਆਂ ਮੰਗਲ ਗਾਵਈ ਗੀਤ ਗੋਵਿੰਦ ਅਲਾਹ एक जीव रूपी इसलिया बैठ के प्रभु दे ईश्वर दुन अमय माहौल बने हो वातावरण बने हुआ है हर जे हा अवर नई दूजा लवे न लाए संगत दि गीत गाद गांक अनुभव प्राप्त हो हरी जैसा हो कोई भी नहीं चाहे कोई गुणवान है समर्थ है दानी है ज्ञानी है साधक है सिद्ध है पर कोई भी हरि जैसा नहीं क्योंकि हरि तो ही सारे सिद्ध पैदा होंगे साधु पैदा होंगे ने संत पैदा होंगे ने तीर्थ पैदा होंगे ने सब कुछ दा दाता ते ईश्वरी है इस वास्ते ईश्वर जैसा होर कोई भी नहीं हालत पलत सवार नहीं चल देती जाए साहब ने उस परिपूर्ण परमात्मा ने लोग सुहेला कर दिता ਪਰਲੋਕ ਸੁਹੇਲਾ ਕਰ ਦਿੱਤਾ ਤਨ ਵੀ ਸੁਖੀ ਕਰ ਦਿੱਤਾ ਮਨ ਵੀ ਸੁਖੀ ਕਰ ਦਿੱਤਾ ਸੰਸਾਰ ਦੇ ਤਲ ਤੇ ਸਹੂਲਤਾਂ ਪੈਦਾ ਹੋ ਗਈਆਂ ਔਰ ਆਤਮਕ ਤਲ ਤੇ ਰੂਹਾਨੀ ਅਨੰਦੀ ਜਿਹ ਹੈ ਪ੍ਰਾਪਤੀ ਹੋ ਗਈ ਲੋਕ ਤੇ ਪਰਲੋਕ ਇਸ ਤਰੀਕੇ ਨਾਲ ਜੋ ਹੈ ਸਵਰਗ ਹੈ ਸੰਸਾਰ ਦੀ ਸਹੂਲਤਾਂ ਪ੍ਰਾਪਤ ਹੋ ਜਾਣ ਤੇ ਸਹੂਲਤਾਂ ਸਾਰੀਆਂ ਧਨ ਦੇ ਆਸਰੇ ਤੇ ਖੜੀਆਂ ਨੇ ਉਪਜੀਵਕਾ ਲਈ ਪੂਰਨ ਧਨ ਹੋਵੇ ਤੇ ਮਨ ਦੇ ਸੰਤੋਖ ਹੋਵੇ ਲੋਕ ਸੁਹੇਲਾ ਹੋ ਗਿਆ ਤੇ ਮਨ ਦੇ ਚ ਪ੍ਰਭੂ ਦਾ ਨਾਮ ਹੋਵੇ ਪ੍ਰਭੂ ਚਿੰਤਨ ਹੋਵੇ ਤੋ ਪਰਲੋਕ ਸੁਹੇਲਾ ਹੋ ਗਿਆ ਇਸ ਤਰ੍ਹਾਂ ਤਨ ਵੀ ਸੁਖੀ ਹੋ ਜਾਂਦਾ ਹੈ ਮਨ ਵੀ ਸੁਖੀ ਹੋ ਜਾਂਦਾ ਹੈ ਸਾਬ ਕਹਿੰਦੇ ਨੇ ਉਸ ਪਰੀਪੂਰਨ ਪ੍ਰਮਾਤਮਾ ਨੇ ਸਾਡਾ ਲੋਕ ਪਰਲੋਕ ਸੁਹੇਲਾ ਕਰ ਦਿੱਤਾ ਹੈ ਸਫਲ ਕਰ ਦਿੱਤਾ ਹੈ ਸੰਸਾਰ ਸਾਗਰ ਤੇ ਰਖਿਐਨ ਬਹੁੜ ਨ ਜਨਮੇ ਧਾਇ ਸੰਸਾਰ ਦੇ ਚ ये जो चक्कर दी तरह बार बार आवनावना जावना, सी, आवना सी, जावना सी। और उस चक्कर बहुत पया, हैं। ये जो इस चक्कर भटकना हमेशा दी बनी हुई सी उस परिपूर्ण परमात्मा ने इस चक्कर इस सागर तो पार कर देता है मुड़ के जन्मां नहीं जन्मां भटकना नहीं चक्कर नहीं ਜੈਵ ਇੱਕ ਅਨੇਕ ਗੁਣ ਤੇਰੇ ਨਾਮਿਕ ਚਰਣੀ ਪਾਏ ਏ ਪਰਿਪੂਰਨ ਪ੍ਰਮਾਤਮਾ ਤੇਰੇ ਗੁਣ ਤੇ ਅਨੇਕਾ ਨੇ ਪਰ ਤੇਰੇ ਗੁਣਾ ਦਾ ਉਚਾਰਨ ਕਰਨ ਲਈ ਕਥਨ ਕਰਨ ਲਈ ਮੇਰੇ ਕੋਲ ਰਸਨਾ ਸਿਰਫ ਇੱਕੋ ਹੀ ਹੈ ਇਸ ਵਸਤੇ ਪੂਰੇ ਦੇ ਪੂਰੇ ਤੇਰੇ ਗੁਣ ਆਕਣੇ ਬਿਆਨ ਕਰਨੇ ਬਹੁਤ ਔਖੇ ਨੇ ਬਹੁਤ ਔਖੇ ਨੇ ਰਸਨਾ ਇੱਕ ਹੈ ਕਹਿੰਦੇ ਜਦ ਰਸਨਾ ਗਾਉਂਦਿਆਂ ਗਾਉਂਦਿਆਂ रस ਨੂੰ ਉਜਾਗਰ ਕਰ ਬੈਠਦੀ ਹੈ ਭਾਵ ਰਸ ਨਾਲ ਭਰ ਜਾਂਦੀ ਹੈ ਤਾਂ ਉਸ ਦੇ ਅੰਦਰ ਇੱਕ ਲੋਭ ਪੈਦਾ ਹੁੰਦਾ ਹੈ ਹੋਰ ਗਾਵਾਂ ਹੋਰ ਗਾਵਾਂ ਹੋਰ ਗੁਣਾ ਦਾ ਉਚਾਰਨ ਕਰਾਂ ਔਰ ਉੱਥੇ ਅਭਿਆਸੀ ਦੇ ਮਨ ਵਿੱਚ ਇਹ ਖਿਆਲ ਵੀ ਪੈਦਾ ਹੋ ਜਾਏ ਕਾਸ਼ ਕਿਦਰੇ ਕਰੋੜਾ ਜ਼ਬਾਨਾਂ ਮੇਰੇ ਕੋਲ ਹੁੰਦੀਆਂ ਤੇ ਪ੍ਰਭੂ ਦੇ ਮੈਂ ਗੀਤ ਗਾਂਦਾ ਕਿਦਰੇ ਕਰੋੜਾ ਮੇਰੇ ਕੋਲ ਕੰਨ ਹੁੰਦੇ ਤੇ ਮੈਂ ਕਰੋੜਾਂ ਕੰਨਾਂ ਨਾਲ ਉਸ ਦੀ ਉਸਤਤੀ ਸੁਣਦਾ ਉਠ ਕਰਨ ਦੀ ਜੇ ਪ੍ਰਭ ਸੁਆਮੀ ਹਰ ਜਸ ਸੁਣੀਏ ਅਬਨਾਸੀ RAM ਤੋਂ ਇਸ ਤਰ੍ਹਾਂ ਅਭਿਆਸੀ ਦੇ ਮਨ ਵਿੱਚ ਇੱਕ ਲਾਲਸਾ ਪੈਦਾ ਹੁੰਦੀ ਹੈ हे ਪ੍ਰਭ ਅਨੰਤ ਗੁਣਾ ਦਾ ਤੂੰ ਮਾਲਕ ਹੈ ਪਰ ਤੇਰੇ ਗੁਣਾ ਨੂੰ ਗਾਇਨ ਕਰ ਸਕਾਂ ਮੇਰੇ ਕੋਲ ਕੇਵਲ ਇੱਕੋ ਹੀ ਰਸਨਾ ਹੈ ਇੱਕ ਜ਼ਬਾਨ ਨਾਲ ਤੇਰੇ ਅਨੰਤ ਗੁਣਾ ਨੂੰ ਮੈਂ ਕਿਵੇਂ ਗਾਵਾ ਕਿਵੇਂ ਪ੍ਰਗਟ ਕਰਾਂ ਫਿਰ ਵੀ ਸਾਇਬ ਕਹਿੰਦੇ ਨੇ ਇੱਕ ਰਸਨਾ ਨਾਲ ਗਾਉਂਦਿਆਂ ਗਾਉਂਦਿਆਂ ਚਿਤ ਤੇਰੇ ਚਰਨਾਂ 'ਚ ਜੁੜਿਆ तरीके ਨਾਲ ਅਸੀਂ ਸੰਸਾਰ ਸਾਗਰ ਤੋਂ ਪਾਰ ਹੋ ਗਏ ਉਤਰ ਗਏ ਫਲਗੁਣਿਤ ਸਾਲ ਆਈਏ ਜਿਸ ਨੂੰ ਤਿਲ ਨਾ ਤਵਾਏ ਫਲਗੁਣ ਦੇ ਮਹੀਨੇ ਦਾ ਉਪਦੇਸ਼ ਸਾਹਿਬ ਕਰਦੇ ਨੇ ਉਸ ਦੀ ਸਿਫਤੋ ਸਲਾਹ ਕਰੋ ਜੋ ਦੇ ਕੇ ਰੰਚਕ ਮਾਤਰ ਵੀ ਤਮਾ ਨਹੀਂ ਰੱਖਦਾ ਤਿਲ ਜਿਤਨੀ ਵੀ ਜੋ ਹੈ ਤਮਾ ਨਹੀਂ ਕਰਦਾ ਉਸ ਦੀ ਸਿਫਤੋ ਸਲਾਹ ਕਰੋ ਉਸ ਤੇ ਗੀਤ ਗਾਇਨ ਕਰੋ ਝੋਲੀਆਂ ਹਰ ਤਰੀਕੇ ਨਾਲ ਭਰ ਦੇਵੇ ਤੇ ਜਤਾਨ ਦੀ ਕੋਸ਼ਿਸ਼ ਵੀ ਨਾ ਕਰੇ ਐਸਾ ਜਿਹੜਾ ਦਾਤਾ ਹੈ परिपूर्ण परमात्मा ਫੱਗਣ ਦੇ ਮਹੀਨੇ ਵਿੱਚ ਉਸ ਦੀ ਸਿਫਤੋ ਸਲਾਹ ਕਰਾ ਤਾਂ ਫਿਰ ਇਸਾਰੇ ਦਾ ਸਾਰਾ ਮਹੀਨਾ ਸੁਖ ਸ਼ਾਂਤੀ ਚੈਨ ਤੇ ਆਨੰਦ ਨਾਲ ਬਤੀਤ ਹੁੰਦਾ ਹੈ 12ਵਾਂ ਇੱਥੇ ਸਮਾਪਤ ਹੋਇਆ ਤੇ 12ਵਾਂ ਦਾ ਉਪਸੰਗھار ਵਾਸਤਵ ਤੱਤ ਨਿਚੋੜ ਕਿ ਸ਼ਬਦ ਦੇ ਅਖੀਰਲੇ ਸ਼ਬਦ ਦੇ ਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਤਰ੍ਹਾਂ ਬਿਆਨ ਕਰਦੇ ਨੇ ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ ਜਿਸ ਜਿਸ ਨੇ ਵੀ ਪ੍ਰਮਾਤਮਾ ਦਾ ਨਾਮ ਆਰਾਧਨ ਕੀਤਾ ਉਸ ਦੇ ਚ ਧਿਆਨ ਜੋੜਿਆ ਉਹਨਾਂ ਦੇ ਕੰਮ ਸਿਰੇ ਚੜੇ ਦਰਸਲ ਮੁੱਖ ਗੱਲ ਪ੍ਰਮਾਤਮਾ ਦੀ ਹੈ ਨਾ ਕਿਸੇ ਗ੍ਰਹਿ ਦੀ ਨਾ ਕਿਸੇ ਛੱਤਰ ਦੀ ਨਾ ਕਿਸੇ ਜੋ ਹੈ ਉਪਗ੍ਰਹਿ ਆਧ ਕਾਲ ਤੋਂ ਐਸਾ ਖਿਆਲ ਚਲੇ ਆ ਰਿਹਾ ਹੈ ਇਸ ਗ੍ਰਹਿ ਦੀ ਪੂਜਾ ਉਸ ਗ੍ਰਹਿ ਦੀ ਪੂਜਾ ਇਹ ਗ੍ਰਹਿ ਚੰਗਾ ਹੈ ਉਹ ਗ੍ਰਹਿ ਮਾੜਾ ਇਸ ਦਾ ਚੰਗਾ ਅਸਰ ਹੈ ਉਸ ਦਾ ਮਾੜਾ ਅਸਰ ਹੈ ਸਹਿਬ ਕਹਿੰਦੇ ਨੇ ਐਸਾ ਕੁਝ ਵੀ ਨਹੀਂ ਹੈ ਸਭ ਕੁਝ ਪ੍ਰਮਾਤਮਾ ਤੋਂ ਹੈ ਸਭ ਕੁਝ ਈਸ਼ਵਰ ਤੋਂ ਹੈ ਇਸ ਵਾਸਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਪ੍ਰਮਾਤਮਾ ਦਾ ਨਾਮ ਜਪਿਆ ਉਹਨਾਂ ਦੇ ਕਾਰਜ ਸਿਰੇ ਚੜੇ ਔਰ ਉਹਨਾਂ ਨੂੰ ਅਧਿਆਤਮਿਕ ਅਨੰਦ ਦੀ ਪ੍ਰਾਪਤੀ ਹੋਈ ਹਰ ਗੁਰੂ ਪੂਰਾ ਆਰਾਧਿਆ ਦਰਗੇ ਸੱਚ ਖਰੇ ਜਿਨ੍ਹਾਂ ਨੇ ਪੂਰਨ ਗੁਰੂ ਦੀ ਆਰਾਧਨਾ ਕੀਤੀ ਉਹ ਦਰਗਾਹ ਦੇ ਚ ਖਰੇ ਖੜੇ ਹੋ ਗਏ ਭਾਵ ਸੁੱਚੇ ਸਾਬਤ ਹੋਏ ਉਹਨਾਂ ਦੇ ਕੋਈ ਖੋਟ ਨਹੀਂ ਸੀ ਉਹਨਾਂ ਦੇ ਤੇ ਕੋਈ ਇਲਜ਼ਾਮ ਆਇਦ ਨਾ ਹੋਇਆ ਸਰਬ ਸੁਖਾਂ ਦੇ ਚਰਨ ਹਰ ਭਵਜਲ ਬੇਖੰਤਰੇ ਪਰਮਾਤਮਾ ਦੇ ਜਿਹੜੇ ਚਰਨ ਨੇ ਉਹ ਸਾਰੇ ਸੁਖਾਂ ਦੇ ਦੇਣ ਵਾਲੇ ਨੇ ਔਰ ਜੋ ਉਹਨਾਂ ਚਰਨਾਂ ਦਾ ਆਸਰਾ ਜੋ ਹੈ ਪਕੜ ਲੈਂਦਾ ਉਹ ਭੌਜਲ ਤੋਂ ਪਾਰ ਹੋ ਜਾਂਦਾ ਹੈ ਸੰਸਾਰ ਤੋਂ ਪਾਰ ਹੋ ਜਾਂਦਾ ਹੈ ਜਦ ਕਿ ਉਹ ਭੌਜਲ ਅਤੀ ਵਿਕਸ਼ਮ ਹੈ ਅਤੀ ਔਖ ਹੈ ਪਾਰ ਕਰਨਾ ਪਰ ਪ੍ਰਭੂ ਦੇ ਚਰਨ ਐਸੇ ਮਹਾਨ ਨੇ ਉਹਨਾਂ ਦੇ ਆਸਰੇ ਦੇ ਨਾਲ ਮਨੁੱਖ ਪਾਰ ਹੋ ਜਾਂਦਾ ਹੈ ਪ੍ਰੇਮ ਭਗਤੀ ਨ ਪਾਇਆ ਵਿਖਿਆ ਨਾਹੀਂ ਜਰੇ ਐਸੇ ਜਿਹੜੇ ਸਾਧਕ ਨੇ ਜੋ ਹਰੀ ਦਾ ਨਾਮ ਜਪਦੇ ਨੇ ਉਹਨਾਂ ਨੂੰ ਪ੍ਰੇਮਾ ਭਗਤੀ ਦੀ ਪ੍ਰਾਪਤੀ ਹੋ ਜਾਂਦੀ ਹੈ ਅਨੇਕਾਂ ਭਗਤੀਆਂ ਵਿਦਵਾਨਾਂ ਨੇ ਮੰਨਿਆ ਨੇ ਜਿਸ ਦੇ ਚ ਪ੍ਰੇਮਾ ਭਗਤੀ ਸਿਰਮੌਰ ਹੈ ਮਹਾਨ ਹੈ अति उत्तम ਹੈ ਸਿਰਮੌਰ ਹੈ ਜਿਨ੍ਹਾਂ ਨੂੰ ਵੀ ਪ੍ਰੇਮਾ ਭਗਤੀ ਦੀ ਪ੍ਰਾਪਤੀ ਹੋ ਗਈ ਵਿਖਿਆ ਨਾਹੇ ਜਰੇ ਉਹ ਫਿਰ ਮੁੜ ਕੇ ਵਿਕਾਰਾਂ ਦੀ ਸਹਿ ਜ਼ਹਿਰ ਦੇ ਨਾਲ ਜਲਦੇ ਨਹੀਂ ਵਿਕਾਰ ਉਹਨਾਂ ਨੂੰ ਜਲਾਉਂਦੇ ਨਹੀਂ ਵਿਕਾਰ ਉਹਨਾਂ ਦੇ ਅਧਿਆਤਮਕ ਗੁਣਾਂ ਨੂੰ ਨਾਸ਼ ਨਹੀਂ ਕਰਦੇ ਪ੍ਰੇਮ ਦਾ ਹੇਲੋਰਾ ਉਹਨਾਂ ਚ ਐਸਾ ਪੈਦਾ ਹੁੰਦਾ ਹੈ ਵਿਕਾਰ ਕੋਸੋਂ ਦੂਰ ਹੋ ਜਾਂਦੇ ਨੇ ਨਾ ਉਹਨਾਂ ਦੀ ਕਲਪਨਾ ਨਾ ਉਹਨਾਂ ਦੀ ਸੋਚਣੀ ਵਿਕਾਰਾਂ ਦਾ ਆਕੇ ਬੈਠਣਾ ਤੇ ਇੱਕ ਪਾਸੇ ਹੈ ਵਿਕਾਰਾਂ ਬਾਰੇ ਹੁਣ ਕਦੀ ਸੋਚ ਵੀ ਨਹੀਂ ਫੁਰਦੀ ਕੂੜ ਗਏ ਦੁਬਦਾ ਨਸੀ ਪੂਰਨ ਸੱਚ ਵੈ ਹਿਰਦੇ ਦੇ ਚ ਪੂਰਨ ਤੌਰ ਤੇ ਭਰ ਗਿਆ ਹੈ ਸੱਚ ਕੂੜ ਝੂਠ ਨਾਸ ਹੋ ਗਿਆ ਹੈ ਦੁਬਦਾ ਮਿਟ ਗਈ ਹੈ ਦੋ ਪਾਸੇ ਦੀ ਧਾਵਨਾ कदी सज्जे कदी खब्बे कदी श्रद्धा कदी विपरीत कदी प्रेम कदी घृणा कदी ज्ञान कदी अज्ञान ते कदी दान ते कदी कठोरता इस तरह की जिहड़ी दुबदा सी उस सारी दी सारी नाश हो गई क्योंकि हिरदा सच नाल भर गया कूड़ चला गया और इस तरीके दे नाल पूर्णता नसीब हो गई पार ब्रह्म प्रभ सेवदे मन अंदर एक धरे ऐसे अभ्यासी हर वक्त अपने अंतरात्मा ਦੇ ਵਿੱਚ ਉਸ ਇੱਕ ਦਾ ਚਿੰਤਨ ਕਰਦੇ ਨੇ ਤੇ ਪਾਰ ਬ੍ਰਹਮ ਦੀ ਇਸੇ ਨਾਮ ਜਪ ਦੁਆਰਾ ਸੇਵਾ ਕਰਦੇ ਰਹਿੰਦੇ ਨੇ ਆਖਰੀ ਉਪਦੇਸ਼ ਇਸ 12 ਮਹਾ ਦਾ ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ ਜਿਸ ਦੇ ਤੇ ಪರಿਪੂਰਨ ਪ੍ਰਮਾਤਮਾ ਦੀ ਬਖਸ਼ਿਸ਼ ਹੋ ਗਈ ਤੇ ਜੋ ਨਾਮ ਜਪਣ ਲੱਗ ਪਏ ਇਹ 12 ਦੇ 12 ਮਹੀਨੇ ਭਲੇ ਨੇ महान ने कोई रुत भैड़ी नहीं कोई दिन भैड़ा नहीं कोई महीना भैड़ा नहीं महादिवस मूरत भले सारे महीने भले ने सारे दिन चल चंगे ने और हर मुहूर्त चंगा है पावन है ऐसा ख्याल है मुहूर्त कटाओ इस कम का उस कम का लगन सुधाओ साहब के ने अगर कोई दिन माड़ा है तो दिन बढ़ाया किसने परमात्मा ने तो वह कितों चंगा हो सकता है। जो दिन माड़ा बना, बना ਅਕਸਰ ਮਾੜੀਆਂ ਚੀਜ਼ਾਂ ਮਾੜੀਆਂ ਤੋਂ ਹੀ ਬਣਦੀਆਂ ਨੇ ਜਿਸ ਨੇ ਮਹੀਨਾ ਢਿਹੜਾ ਬਣਾਇਆ ਹੈ ਉਹ ਆਪ ਕਿੱਥੇ ਚੰਗਾ ਹੋਵੇਗਾ ਜਿਸ ਨੇ ਦਿਨ ਭਿਹੜਾ ਬਣਾਇਆ ਹੈ ਉਹ ਆਪ ਕਿੱਥੇ ਚੰਗਾ ਹੋਵੇਗਾ ਜਿਸ ਨੇ ਗ੍ਰਹਿ ਤੇ ਨੇ 66 ਭੇੜੇ ਬਣਾਏ ਨੇ ਤੇ ਉਹਨਾਂ ਦਾ ਅਸਰ ਮਾੜਾ ਹੈ ਉਹ ਆਪ ਕਿੱਥੇ ਚੰਗਾ ਹੋਵੇਗਾ ਬਹੁਤ ਗਹਿਰੀ ਸੋਚਣੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਿੱਤੀ ਹੈ ਉਹ ਆਪ ਚੰਗਾ ਹੈ ਉਸ ਤੋਂ ਸਾਰੀਆਂ ਹੀ ਚੰਗਿਆਈਆਂ ਦਾ ਜਨਮ ਹੋਇਆ ਹੈ ਬੁਰਾ ਨਹੀਂ ਸਭ ਭਲਾ ਹੀ ਹੈ ਰੇ ਹਾਰ ਨਹੀਂ ਸਭ ਦੇਤੇ ਕੁਝ ਵੀ ਬੁਰਾ ਨਹੀਂ ਹਾਂ ਮਨੁੱਖ ਦੇ ਜਦ ਕਰਮ ਅਸ਼ubh ਹੋ ਜਾਂਦੇ ਨੇ ਅਸ਼ੁੱਧ ਹੋ ਜਾਂਦੇ ਨੇ ਔਰ ਅੰਦਰ ਬੁਰਾਈ ਉਜਾਗਰ ਹੋ ਜਾਂਦੀ ਹੈ ਤਾਂ ਚਾਰੇ ਪਾਸੇ ਸਾਨੂੰ ਐਸਾ ਦਿਖਾਈ ਦਿੰਦਾ ਹੈ ਉਹ ਆਪਣੀ ਬੁਰਾਈ ਦੀ ਆਪ ਜ਼ਿੰਮੇਵਾਰੀ ਨਹੀਂ ਲੈਂਦਾ ਫਲਾਣਾ ਬੁਰਾ ਹੈ ਫਲਾਣਾ ਬੁਰਾ ਹੈ ਫਲਾਣਾ ਬੁਰਾ ਹੈ ਤੇ ਉਸ ਦੇ ਬੁਰੇ ਕਰਕੇ ਮੈਂ ਬੁਰਾ ਹੋ ਗਿਆ ਉਸ ਦੀ ਬੁਰਾਈ ਕਰਕੇ ਮੈਂ ਦੁਖਤ ਹੋ ਗਿਆ ਤਾਂ ਇਹ ਇਲਜ਼ਾਮ ਕਈ ਦਫਾ ਮਨੁੱਖਾਂ ਤੇ ਥੋਪਿਆ ਜਾਂਦਾ ਹੈ ਕਈ ਦਫਾ ਗ੍ਰਹਿ ਨਿਛਤਰਿਆਂ ਤੇ ਥੋਪਿਆ ਜਾਂਦਾ ਹੈ ਮਹੀਨਿਆਂ ਤੇ ਥੋਪਿਆ ਜਾਂਦਾ ਹੈ ਦਿਨ ਤੇ ਥੋਪਿਆ ਜਾਂਦਾ ਹੈ ਇਹ ਦਿਨ ਨਹੀਂ ਠੀਕ ਤਾਂ ਸਹਿਬ ਕਹਿੰਦੇ ਨਹੀਂ ਮਹਾਦੇਵ ਸੇ ਮੂਰਤ ਭਲੇ ਜਿਸ ਕੋ ਨਦਰ ਕਰੇ ਜਿਨ੍ਹਾਂ ਦੇ ਉਤੇ ਪ੍ਰਮਾਤਮਾ ਦੀ ਨਦਰ ਹੋ ਗਈ ਤੇ ਜੋ ਨਾਮ ਜਪਣ ਲੱਗ ਪਏ ਸਾਰੇ ਮਹੀਨੇ ਉਹਨਾਂ ਲਈ ਸ਼ੋਭ ਨੀਕ ਨੇ ਸਾਰੇ ਦਿਨ ਉਨਾਂ ਲਈ ਮਹਾਨ ਨੇ ਨਾਨਕ ਮੰਗੇ ਦਰਸਦਾਨ ਕਿਰਪਾ ਕਰੋ ਹਰੇ ਇਹ ਪਰਿਪੂਰਨ ਪ੍ਰਮਾਤਮਾ ਨਾਨਕ ਇੱਕ ਦਾਨ ਤੈਥੋਂ ਮੰਗਦਾ ਹੈ ਤੂੰ ਬਖਸ਼ਿਸ਼ ਕਰ ਕਿਰਪਾ ਕਰ ਮੇਰੀ ਝੋਲੀ ਵਿੱਚ ਆਪਣੇ ਦਰਸ਼ਨਾਂ ਦਾ ਦਾਨ ਪਾ ਆਪਣੇ ਦਰਸ਼ਨ ਦੀ ਬਖਸ਼ਾ ਪਾ ਬਾਰਾਂ ਮਾ ਮਾਜ ਰਗਦਾ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਅਰਦਾਸ ਇਸ ਪ੍ਰਾਰਥਨਾ ਨਾਲ ਸਮਾਪਤ ਕਰਦੇ ਨੇ ਫਨ ਲਗ ਮਨ ਰਸੀ ਤੇ ਮ ਸੁਭਾਇਆ ਅਨ ਦਿਨ ਰਸ ਭਾਇਆ ਆਪ ਗਵਾਇਆ ਮਨ ਮੋਹ ਚੁਕਾਇਆ ਜਾ ਤਿਸ ਭਾਇਆ ਕਰ ਕਿਰਪਾ ਘਰ ਆਵੋ बहुत वेश करी पे बाजो महली लहान डोर रस पाट पटम्बरे पिर लोड़ी सिंगारी गारी नानक मेल ले गुरे अपने घर वर पाया नारी ਬੇਦਸ ਮਹਾਰਤੀ ਥਿੱਤੀ ਵਾਰ ਭਲੇ ਘੜੀ ਮੁਰਤ ਪਲ ਸਾਚੇ ਆਏ ਸਜ ਮਿਲੇ ਪ੍ਰਭ ਮਿਲੇ ਪਿਆਰੇ ਕਾਰਜ ਸਾਰੇ ਕਰਤਾ ਸਭ ਬਿਦ ਜਾਣੇ ਜਿਨ ਸਿ ਗਾਰੇ ਤਿਸੇ ਪਿਆਰੀ ਮੇਲ ਭਇਆ ਰੰਗ ਮਾਣੀ ਘਰ ਸੇ ਜ ਸੁਹਾਵੀ ਜਾਂ ਤੇ ਰਾਵੀ ਗੁਰਮੁਖ ਮਸਤਕ ਭਾਗੋ ਨਾਨਕ ਐਨ ਸਰਾਵੇ ਪ੍ਰੀਤਮ ਹਰ ਵਰਥਿਨ ਸੋਹਾਗੋ ਤੁਖਾਰੀ ਰਾਗ ਦੇ ਅੰਦਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਲਗੁਣ ਦੇ ਮਹੀਨੇ ਦਾ ਉਪਦੇਸ਼ ਚੱਲ ਰਿਹਾ ਇਸ ਬਾਰਾਮਾ ਦਾ ਆਖਰੀ ਮਹੀਨਾ ਫਲਗੁਣ ਗੁਣਾ ਦਾ ਫਲ ਗੁਣ ਦਾ ਫਲ ਕੀ ਹੈ ਫਲਗੁਣ ਮਨ ਰਹਿ ਸੀ ਪ੍ਰੇਮ ਸੁਭਾਅ ਮਨ ਸਰਸ ਗਿਆ ਮੌਲ ਗਿਆ भिज गए स्वभावक प्रेम रूपी मन बन गए प्रेम दी मूर्ति प्रेम दा स्वरूप अंदर प्रेम उजागर हो गया तो गुणा दा फल प्राप्त हो गया फल गुण दा महीना आनंददायक हो गया है दिन रहस्य भया आप गवाया जिस दिन दा हंकार मिटाया है दिन रात अंदर रहस्य पैदा हो रहा है रहस्य आश्चर्य दा ਬਿਸਮਾਤ ਅਸ਼ਰਜਤਾ ਉਦੋਂ ਹੁੰਦੀ ਹੈ ਜਦ ਅੱਖਾਂ ਵੇਖਣ ਤੇ ਪੂਰਾ ਵੇਖ ਨਾ ਸਕਣ ਮਨ ਸੋਚੇ ਤੇ ਪੂਰਾ ਸੋਚ ਨਾ ਸਕੇ ਹੱਥ ਪ੍ਰਾਪਤ ਕਰਨਾ ਚਾਹਾਂ ਤੇ ਸਾਰਾ ਹੱਥਾਂ ਵਿੱਚ ਆ ਨਾ ਸਕੇ ਕੰਨ ਪੂਰਾ ਸੁਣਨਾ ਚਾਹਾਂ ਤੇ ਪੂਰਾ ਸੁਣ ਨਾ ਸਕਣ ਐਸੀ ਹਾਲਤ ਵਿੱਚ ਰਹਿਸ ਪੈਦਾ ਹੁੰਦਾ ਹੈ ਕਹਿੰਦੇ ਨੇ ਜੈਸੇ ਜੈਸੇ ਮਨੁੱਖ ਦਾ ਮਨ ਵਿਗਿਆਨ ਤੋਂ ਪ੍ਰਭਾਵਿਤ ਹੋਇਆ ਹੈ ਰਹਿਸ ਖਤਮ ਹੋ ਗਿਆ ਕਿਉਂਕਿ ਵਿਗਿਆਨ ਦਾ ਦਾਵਾ ਅਸੀਂ ਜਾਣ ਲਿਆ ਇਸ ਪਦਾਰਥ ਦੀ ਸਚਾਈ ਨੂੰ ਜਾਣ ਲਿਆ ਧਰਮ ਕਹਿੰਦਾ ਹੈ ਤੂੰ ਕਿਤਨਾ ਵੀ ਜਾਣ ਲਵੇਂ ਜਾਣਕਾਰੀ ਅਧੂਰੀ ਹੋਵੇਗੀ ਮੁਕੰਮਲ ਨਹੀਂ ਹੋਵੇਗੀ ਪੂਰਨ ਨੂੰ ਜੇ ਤੂੰ ਜਾਣ ਵੀ ਲਵੇਂ ਤਾਂ ਵੀ ਉਹ ਕਿਸੇ ਹਿੱਸੇ ਨੂੰ ਜਾਣੇਗਾ ਇੱਕ ਨੁਕਤੇ ਨੂੰ ਜਾਣੇਗਾ ਪੂਰਨ ਜਾਣਨਾ ਅਤੀ ਕਠਨ ਹੈ ਅਤੀ ਕਠਨ ਹੈ ਇਸ ਵਾਸਤੇ ਅਠੇ ਪੈਰ ਜਿੱਥੇ ਵਿਗਿਆਨਕ ਤੇ ਨਾਸਤਿਕ ਤਰਕ ਦੇ ਚੀਂਦਾ ਹੈ ਉਥੇ ਭਗਤ ਰਹਿਸ ਦੇ ਚ ਜੀਂਦਾ ਹੈ ਬਿਸਮਾਤ ਦੇ ਚੀਂਦਾ ਹੈ ਅਚਰਜਤਾ ਦੇ ਚੀਂਦਾ ਹੈ ਉਹ ਖਿੜੇ ਹੋਏ ਫੁੱਲਾਂ ਨੂੰ ਵੇਖ ਕੇ ਵੀ ਬਿਸਮਾਦੀ ਹੋ ਜਾਂਦਾ ਹੈ ਜਦਕਿ ਵਿਗਿਆਨਕ ਨੇ ਕਹਿ ਦੇਣਾ ਕੀ ਹੈ ਕੁਝ ਖਣਿਤ ਪਦਾਰਥ ਨੇ ਕੁਝ ਪਾਣੀ ਹੈ ਕੁਝ ਕੈਲਸ਼ੀਅਮ ਹੈ ਉਸ ਦਾ ਜਿਹੜਾ ਜੋੜ ਹੈ ਉਹ ਇੱਕ ਫੁੱਲ ਹੈ ਔਰ ਕੀ ਹੈ ਪਰ ਨਹੀਂ इस सब कुछ दे जोड़ तो बिना भी कुछ फुल है कोई कवि दिखाई देता है एक संत न भगत दिखाई देता नई तारकिक नहीं दिखाई देता नहीं दिखाई देता उपर उ निगाह रखता है पानी कितना है कैलशियम कितना है लोहा कितना है जस्त कितना है बाकी दिया दातुआ कितनी ने लेकिन संत कुछ और देखता है इस जोड़ तो जो कुछ बने है और अगम्मी बने हैं और इस दे जो अदृश्यता दी झलक है वो देख के संत बिस्मात दी दुनिया दे खो जाता है तो अन्न दिन रहस भया आप गवाया दिन रात बिस्मात बने हो रहस बने हो क्योंकि अपना आप मिट गया है और रहस्यमई ए अवस्था बन गई है मन मोह चुकाया जा ਸੰਗਜੀ ਹੁਣੇ-ਹੁਣੇ ਤੁਸੀਂ ਗੁਰਮੁਖਾ ਪਾਸੋਂ ਇੱਕ ਕਥਾ ਸਰਵਣ ਕੀਤੀ ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਦੋਂ ਇੱਕ ਨਾਮ ਅਭਿਆਸੀ ਗੁਰੂ ਦੇ ਨਾਲ ਜੁੜਦਾ ਹੈ ਤਾਂ ਸੱਜੇ-ਸੱਜੇ ਉਹਦੀ ਸੁਰਤ ਜਦੋਂ ਉੱਪਰ ਉੱਠਦੀ ਹੈ ਤਾਂ ਉਹਨੂੰ ਵਾਹਿਗੁਰੂ ਦੇ ਗੁਣਾਂ ਦਾ ਭੇਤ ਆਉਂਦਾ ਹੈ ਤੇ ਬੱਸ ਫਿਰ ਉਹ ਵਾਹਿਗੁਰੂ ਅੱਗੇ ਇੱਕੋ ਹੀ ਅਰਦਾਸ ਕਰਦਾ ਕਿ ਮੈਂ ਤੇਰੇ ਗੁਣ ਸਦਾ ਗਾਉਂਦਾ ਰ੍ਹਾਂ ਤੇਰੇ ਗੁਣ ਬਹੁਤ ਨੇ ਪਰ ਮੇਰੇ ਕੋਲ ਜ਼ਬਾਨ ਇੱਕੀ ਹੈ ਤਾਂ ਕਰਕੇ ਮੈਨੂੰ ਸਮਰੱਥਾ ਦੇ ਗੁਰੂ ਮੈਂ ਤੇਰੇ ਗੁਣ ਗਾ ਸਕਾਂ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਕੀ ਫਤਿਹ